ਲੋਕ ਫਰੂਟ ਲੈ ਕੇ ਆਉਂਦੇ ਪਤਾ ਲੈਣ ਵਾਸਤੇ, ਚਾਚਾ ਮੇਰਾ ਬੋਤਲ ਲੈ ਕੇ। ਦੋਸਤੋ, ਨਰਸ ਆਈ ਹੈ ਬਾਣੀ ਦਾ ਖੂਨ ਦਾ ਸੈਂਪਲ ਲੈਣ ਵਾਸਤੇ ਤੇ ਇਹ ਬੰਦਾ ਸੋਚੀ ਜਾ ਰਿਹਾ, ਕਹਿੰਦਾ ਦਵਾਈ ਕਿਉਂ ਨਹੀਂ ਦਿੱਤੀ, ਕਹਿੰਦਾ ਖੂਨ ਕਿਉਂ ਟੈਸਟ ਕੀਤਾ ਹੈ? ਇਹ ਕੋਈ ਇੰਡੀਆ ਹੈ? ਸਤਿ ਸ੍ਰੀ ਅਕਾਲ ਤੇ ਕੀ ਹਾਲ ਚਾਲ ਮੇਰੇ ਪਿਆਰੇ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਜੀ ਕਾਫੀ ਦਿਨਾਂ ਬਾਅਦ ਅੱਜ ਕੈਮਰਾ ਚੁੱਕਿਆ ਕਿਉਂਕਿ ਸਿਹਤ ਥੋੜੀ ਜਿਹੀ ਡਾਊਨ ਚੱਲਦੀ ਪਈ ਸੀ। ਇਕੱਲਾ ਮੈਂ ਹੀ ਨਹੀਂ, ਪਰਿਵਾਰ ਵਿੱਚ ਸਾਰੇ ਲਗਭਗ ਬੁਖਾਰ ਚੜ੍ਹਦਾ ਸੀ, ਉਤਰਦਾ ਸੀ, ਚੜ੍ਹਦਾ ਸੀ, ਉਤਰਦਾ ਸੀ। ਤੇ ਅੱਜ ਸਾਡੇ ਚਾਚਾ ਜੀ ਆਏ ਪਤਾ ਲੈਣ ਵਾਸਤੇ, ਨਾਲ ਲੈ ਕੇ ਆਏ ਗਲੂਕੋਜ਼ ਦੀ ਬੋਤਲ। ਕਹਿੰਦੇ ਇਹ ਚੜ੍ਹਾਣੀ ਏ ਤੇ ਫਿਰ ਤੁਹਾਡਾ ਬੁਖਾਰ ਉਤਰਨਾ ਹੈ। ਤੇ ਉਹ ਬੋਤਲ ਕੱਲੀ ਕੰਮ ਨਹੀਂ ਕਰਦੀ, ਉਹਦੇ ਨਾਲ ਫਿਰ ਕਹਿੰਦੇ ਕੁਛ ਟੈਬਲੇਟਾਂ ਖਾਣੀਆਂ ਪੈਂਦੀਆਂ। ਤੇ ਉਹ ਟੈਬਲੇਟਾਂ ਲੈਣ ਵਾਸਤੇ ਆਇਆ ਸੀ ਮੈਂ ਇੱਥੇ ਮਕਦੋ, ਤੇ ਇੱਥੋਂ ਮੱਕ ਸ਼ੇਅਰ ਬਾਕਸ 8 ਪੀਸਸ ਆਰਡਰ ਕੀਤਾ, 8 ਟੈਬਲੇਟਾਂ ਆਰਡਰ ਕੀਤੀਆਂ ਨੇ। ਤੇ ਉਹ ਜਾ ਕੇ ਹੁਣ ਗਲੂਕੋਜ਼ ਦੇ ਨਾਲ ਲੈਣੀਆਂ ਨੇ ਤੇ ਫਿਰ ਕਹਿੰਦੇ ਜਾ ਕੇ ਬੁਖਾਰ ਉਤਰ ਜਾਏਗਾ, ਖਾਂਸੀ ਗਲਾ ਠੀਕ ਹੋ ਜਾਏਗਾ ਤੁਹਾਡਾ। ਤੇ ਨਾਲ ਆਪਾਂ ਇੱਕ ਹੋਰ ਵੀ ਐਂਟੀਬਾਇਓਟਿਕ ਲਿਖ ਕੇ ਦਿੱਤੀ ਹੈ, ਇਹ ਦੇਖੋ ਚੁਕਸ ਟੂ ਗੋ। ਤੇ ਹੁਣ 5 ਮਿੰਟ ਦਾ ਟਾਈਮ ਇਹਨਾਂ ਦਿੱਤਾ, ਲੈਗ ਪੀਸ ਆਉਂਦੇ ਨੇ ਤੇ ਫਿਰ ਲੈ ਕੇ ਚੱਲਦੇ ਆ ਘਰੇ ਤੇ ਗਲੂਕੋਜ਼ ਚੜਾਉਂਦੇ। ਤੇ ਲਓ ਜੀ ਦੋਸਤੋ, ਆਪਣੀਆਂ ਟੈਬਲੇਟਾਂ ਆ ਗਈਆਂ ਨੇ। ਲਓ ਜੀ, ਇਹ ਗਲੂਕੋਜ਼ ਚੜਨ ਲੱਗਾ ਹੁਣ। ਇਹ ਸਾਡਾ ਚਾਚਾ ਲੈ ਕੇ ਆਇਆ, ਕਹਿੰਦਾ ਪਤਾ ਲੈਣ ਆਇਆ, ਕਹਿੰਦਾ ਤੁਹਾਡਾ ਬੁਖਾਰ ਟਾਰ ਕੇ ਜਾਣਾ। ਕਦੀ ਲੋਕ ਫਰੂਟ ਲੈ ਕੇ ਆਉਂਦੇ ਪਤਾ ਲੈਣ ਵਾਸਤੇ, ਚਾਚਾ ਮੇਰਾ ਬੋਤਲ ਲੈ ਕੇ।
A few minutes later.
ਤੇ ਹਾਂਜੀ ਦੋਸਤੋ, ਅਸੀਂ ਖਾਣਾ ਪੀਣਾ ਖਾ ਲਿਆ ਤੇ ਗਲੂਕੋਜ਼ ਲੱਗ ਗਿਆ ਸਾਨੂੰ। ਤੇ ਪਰ ਬਾਣੀ ਦੀ ਸਿਹਤ ਥੋੜੀ ਖਰਾਬ ਹੈ, ਉਹਨੂੰ ਵੀ ਬੁਖਾਰ ਜ਼ੁਕਾਮ ਹੈਗਾ ਤੇ ਉਹਦਾ ਹੈਗਾ 27 ਤਰੀਕ ਨੂੰ ਐਗਜ਼ਾਮ, ਇਸ ਕਰਕੇ ਉਹਨੂੰ ਚੈੱਕਅਪ ਕਰਾਉਣ ਵਾਸਤੇ ਲੈ ਕੇ ਆਇਆ ਵਾਂ। ਬਾਣੀ, ਕੀ ਤਕਲੀਫ ਹੈ?
ਹੈਂ? ਜ਼ੁਕਾਮ ਬੁਖਾਰ ਕਦੀ ਵੀ ਆ ਜਾਂਦਾ।
ਕਦੀ ਵੀ ਆ ਜਾਂਦਾ ਹੈ? ਤੂੰ ਕਹਿੰਦਾ ਆ
ਦੱਸ ਕੇ ਨਹੀਂ ਆਉਂਦਾ।
ਹੈਂ?
ਹੋਰ ਕੋਈ ਉਹ ਇਨਸਾਨ ਥੋੜੀ ਹੈ ਜੋ ਮੈਂ ਉਹਨੂੰ ਦੱਸਦਾ।
ਤੂੰ ਕਹ ਮੈਂ ਨਹੀਂ, ਮੈਨੂੰ ਨਹੀਂ ਚਾਹੀਦਾ। ਹੁਣ ਅਸੀਂ ਇੱਥੇ ਆਏ ਆ ਤੇ ਚੈੱਕ ਕਰਾਉਂਦੇ ਆ। ਦੋਸਤੋ, ਨਰਸ ਆਈ ਹੈ ਬਾਣੀ ਦਾ ਖੂਨ ਦਾ ਸੈਂਪਲ ਲੈਣ ਵਾਸਤੇ। ਬਾਣੇ, ਡਰ ਲੱਗ ਰਿਹਾ? ਖੂਨ ਉਹਦਾ ਟੈਸਟ ਹੋਣਾ, ਡਰ ਮੈਨੂੰ ਲੱਗੀ ਜਾ ਰਿਹਾ, ਡਰ ਮੈਨੂੰ ਲੱਗੀ।
ਤੁਸੀਂ ਕੁੜੀ ਨਾਲ ਡਰਾ।
ਬਾਂਹ ਖੋਲ ਦੇ। ਲਓ ਜੀ, ਤੇ ਨਰਸ ਨੇ ਖੂਨ ਕੱਢ ਲਿਆ ਸਿਰਿੰਜ ਭਰ ਕੇ। ਤੇ ਓਕੇ, ਹਾਂ ਬਾਣੇ,
ਥੋੜ੍ਹੀ ਹਿੰਮਤ ਵਾਲੀ ਇਹਦੀ।
ਹਾਂ, ਇਹ ਤੇ ਹੈ। ਹੈਂ, ਕਾਲਾ ਹੋਇਆ ਪਿਆ।
ਕਹਿੰਦੀ ਖੂਨ ਕਾਲਾ ਹੋ ਗਿਆ, ਅੱਜ ਮੈਨੂੰ ਪਤਾ ਲੱਗਿਆ ਕਹਿੰਦੀ।
ਤੇ ਬਾਣੀ ਦੇ ਖੂਨ ਦਾ ਸੈਂਪਲ ਲੈ ਲਿਆ ਤੇ ਹੁਣ ਅਸੀਂ ਵੇਟ ਕਰਾਂਗੇ ਰਿਪੋਰਟ ਦੀ। Excuse me, ma'am. Para saan po ito blood test?
CBC.
CBC. After ilang minutes po yung may result?
Mga 30 minutes. 20.
Okay. ਲਓ ਜੀ, ਅੱਧੇ ਘੰਟੇ ਬਾਅਦ ਆਏਗੀ ਰਿਪੋਰਟ ਤੇ ਫਿਰ ਆਪਾਂ ਨੂੰ ਮਿਲੇਗੀ ਦਵਾਈ। ਤੂੰ ਘੁੱਗੂ ਜਿਹਾ ਹੋ ਕੇ ਬੈਠ ਗਿਆ ਹੈਂ? ਕੀ ਤਕੜਾ ਪਰਸਨ। ਤੇ ਇਹ ਬੰਦਾ ਸੋਚੀ ਜਾ ਰਿਹਾ, ਕਹਿੰਦਾ ਦਵਾਈ ਕਿਉਂ ਨਹੀਂ ਦਿੱਤੀ, ਕਹਿੰਦਾ ਖੂਨ ਕਿਉਂ ਟੈਸਟ ਕੀਤਾ ਹੈ? ਇਹ ਕੋਈ ਇੰਡੀਆ ਹੈ ਵੀ ਤੂੰ ਦੁਕਾਨ ਤੇ ਗਿਆ ਤੇ ਅਗਲੇ ਨੇ 40 ਰੁਪਏ ਦੀ ਦਵਾਈ ਦੇ ਦਿੱਤੀ ਤੈਨੂੰ ਪੁੜੀ ਚ ਪਾ ਕੇ? ਇੱਥੇ ਪ੍ਰੋਪਰ ਪਹਿਲਾਂ ਖੂਨ ਟੈਸਟ ਕਰਦੇ ਨੇ, ਖੂਨ ਦਾ ਜੋ ਵੀ ਰਿਪੋਰਟ ਆਉਂਦੀ ਹੈ, ਫਿਰ ਉਸ ਹਿਸਾਬ ਨਾਲ ਦਵਾਈ ਦਿੰਦੇ ਨੇ। ਤੇ ਹਾਂਜੀ ਦੋਸਤੋ, ਬਾਣੀ ਦਾ ਚੈੱਕਅਪ ਹੋ ਗਿਆ ਤੇ ਡਾਕਟਰ ਨੇ ਦਵਾਈ ਵੀ ਦੇ ਦਿੱਤੀ ਹੈ। ਬਲੱਡ ਟੈਸਟ ਕੀਤਾ ਸੀ, ਲਗਭਗ ਸਾਰਾ ਕੁਝ ਨਾਰਮਲ ਆਇਆ। ਪਲੇਟਲੇਟਸ ਥੋੜ੍ਹੀ ਜਿਹੀ ਘੱਟ ਹੈ, ਪਰ ਉਹ ਕਹਿੰਦੇ ਵੀ 3-4 ਦਿਨਾਂ ਬਾਅਦ ਦਾ ਟੈਸਟ ਕਰਾਂਗੇ ਦੁਬਾਰਾ, ਜੇ ਫਿਰ ਕੁਛ ਨਿਕਲਿਆ ਤੇ ਡੇਂਗੇ ਦੀ ਸ਼ਿਕਾਇਤ ਹੋਈ ਤੇ ਪਤਾ ਲੱਗ ਜਾਏਗਾ, ਨਹੀਂ ਤੇ ਵੈਸੇ ਇਹੋ ਜਿਹੀ ਕੋਈ ਗੱਲ ਹੈ ਨਹੀਂ। ਤੇ ਹੁਣ ਇਹ ਸਾਰੀਆਂ ਦਵਾਈ ਲਿਖਤੀ ਡਾਕਟਰ ਨੇ ਤੇ ਇਹਨੂੰ ਹੁਣ ਮਰਕਰੀ ਡਰੱਗ ਤੋਂ ਲੈਂਦੇ ਆ।
A few minutes later.
ਤੇ ਹਾਂਜੀ ਦੋਸਤੋ, ਘਰੇ ਆ ਗਏ ਆ ਬਾਣੀ ਦਾ ਚੈੱਕਅਪ ਕਰਾ ਕੇ। ਤੇ ਇਹ ਬੈਠੀ ਬਾਣੀ, ਉਹ ਲੱਗਾ ਇੰਜੈਕਸ਼ਨ। ਨੂਰ ਦੇਖ, ਦਿਖਾ ਇਹਨੂੰ।
ਕਹਿੰਦਾ ਮੈਨੂੰ ਵੀ ਬੁਖਾਰ ਹੋਇਆ ਆ, ਮੈਨੂੰ ਵੀ SM ਚੋਂ ਦਵਾਈ ਦਵਾ ਦਿਓ।
ਹੈਂ, ਇੰਜੈਕਸ਼ਨ ਲਵਾਉਣਾ ਤੂੰ? ਉਹ ਲਵਾਉਣਾ? ਆ ਜਾ, ਚੱਲ ਆ ਜਾ, ਆ ਜਾ। ਉਹ ਤੁਰ ਪਈ। ਹੁਣ ਬਾਣੀ ਨੂੰ ਦਵਾਈ ਦਿੰਦੇ ਆ ਤੇ ਇਸ ਵਲੋਗ ਨੂੰ ਇੱਥੇ ਹੀ ਐਂਡ ਕਰਦੇ ਆ। ਤੇ ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਮੇਰੇ ਚੈਨਲ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਿਓ ਤੇ ਅਰਦਾਸ ਕਰੋ ਵੀ ਉਹਨੂੰ ਦਵਾਈ ਲੱਗ ਜੇ ਤੇ ਠੀਕ ਹੋ ਜੇ। ਹੈਂ, ਤੇ ਹੁਣ ਗੁੱਡ ਨਾਈਟ।